ਸਾਹਿਬ ਮਹਾਰਾਜ ਉਹ ਹਸਤੀ ਹਨ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕੀਤਾ ਸੀ 12 ਸਾਲ ਦੀ ਆਰਜਾ ਵਿੱਚ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਉਮਰ ਆ ਤੁਹਾਡੀ ਜਿਹੜੀ ਸੰਸਾਰਕ ਤੌਰ ਤੇ ਅਜੇ ਬਚਪਨ ਵਾਲੀ ਹੈ, 12 ਸਾਲ ਦੀ ਉਮਰ, ਕਿਉਂਕਿ ਬਾਣੀ ਕਹਿੰਦੀ 12 ਬਰਸ ਬਾਲਪਨ ਬੀਤੇ, 12 ਸਾਲ ਤੱਕ ਬਚਪਨ ਹੁੰਦਾ ਹੈ। ਉਮਰ ਤੁਹਾਡੀ ਬਚਪਨ ਅਵਸਥਾ ਹੈ, ਬਚਨ ਤੁਹਾਡੇ ਬਜ਼ੁਰਗਾਂ ਵਾਲੇ, ਅੱਜ ਤੋਂ ਬਾਅਦ ਤੁਸੀਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਬਾਬਾ ਬੁੱਢਾ ਸਾਹਿਬ ਹੋ। ਜਿਨ੍ਹਾਂ ਨੂੰ ਗਲ ਨਾਲ ਲਾ ਕੇ ਕਿਹਾ, ਤੈਥੋਂ ਓਹਲੇ ਕਦੇ ਨਾ ਹੋਸਾਂ, ਕਿਸੇ ਰੂਪ ਵਿੱਚ ਹੋਈਏ ਪਰ ਤੁਹਾਡੇ ਤੋਂ ਕਦੀ ਓਹਲੇ ਨਹੀਂ ਹੋਵਾਂਗੇ। ਜਿਨ੍ਹਾਂ ਨੂੰ ਗੁਰੂ ਅੰਗਦ ਦੇਵ ਮਹਾਰਾਜ ਨੇ ਕਿਹਾ ਸੀ, ਤਿਨ ਕੋ ਕਿਆ ਉਪਦੇਸੀਏ ਜਿਨ ਗੁਰ ਨਾਨਕ ਦੇਉ। ਤੇ ਜਿਨ੍ਹਾਂ ਨੂੰ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤਾ ਸੀ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਸਿੱਖੀ ਦੀ ਹੱਦ ਜੇ, ਤੁਹਾਡੇ ਤੋਂ ਅੱਗੇ ਸਿੱਖੀ ਨਹੀਂ, ਤੁਸੀਂ ਸਿੱਖੀ ਦਾ ਜਹਾਜ਼ ਜੇ। ਜਿਹੜਾ ਗੁਰੂ ਦਾ ਨਾਮ ਲੈਂਦਾ ਉਹ ਤੇ ਭਵਜਲ ਤੋਂ ਤਰਦਾ ਹੀ ਹੈ, ਜਿਹੜਾ ਬਾਬਾ ਬੁੱਢਾ ਸਾਹਿਬ ਤੁਹਾਡਾ ਭਾਵਨਾ ਨਾਲ ਨਾਮ ਲਏਗਾ ਉਹਦੇ ਸਾਰੇ ਹੀ ਪਾਪ ਖਤਮ ਹੋ ਜਾਣਗੇ, ਸਾਰੇ ਪਾਪ ਉਹਦੇ ਲਹਿ ਜਾਇਆ ਕਰਨਗੇ। ਏਡੀ ਵੱਡੀ ਮਾਣ ਤੇ ਰਹਿਮਤ ਮਾਣੀ ਉਹਨਾਂ ਨੇ। ਐਸੇ ਬਾਬਾ ਬੁੱਢਾ ਸਾਹਿਬ ਜੀ ਕੋਲ ਫਿਰ ਮਾਤਾ ਜੀ ਬਿਲਕੁਲ ਇਸ ਵਿਧੀ ਦੇ ਨਾਲ ਅਗਲੇ